'ਚ ਸਾਡੇ ਮੁਲਾਜ਼ਮਾਂ ਦੀ ਅਸੀਂ ਤੈਨਾਤੀ ਇਸ ਵਾਰ ਕਰਨਗੇ, ਤਾਂ ਕਿ ਜਿਹੜੇ ਅ, ਬੰਦੇ ਅਗਰ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਅਸੀਂ ਸਪੌਟਰਸ ਉਹਨੂੰ ਕਹਿੰਦੇ ਹਾਂ, ਨੂੰ ਆਈਡੈਂਟੀਫਾਈ ਅਸੀਂ ਇਮੀਡੀਏਟਲੀ ਉਹਨੂੰ ਅੰਦਰ ਭੇਜਾਂਗੇ। ਸਾਈਮੂਲੇਟਡ ਸਿਨੈਰੀਓ ਅਸੀਂ ਕ੍ਰੀਏਟ ਕੀਤਾ ਪੁਲਿਸ ਲਾਈਨ 'ਚ ਔਰ ਸਾਡੇ ਮੁਲਾਜ਼ਮਾਂ ਨੂੰ ਅਸੀਂ ਇੱਕ ਪ੍ਰਸ਼ਿਕਸ਼ਣ ਦਿੱਤਾ ਕਰਾਊਡ ਨੂੰ ਕੰਟਰੋਲ ਕਰਨ ਤੇ ਲਾਅ ਐਂਡ ਆਰਡਰ ਮੇਨਟੇਨ ਕਰਨ। ਟੋਟਲ ਹਲੇ ਤੱਕ twenty-one ਗੁੰਡਾ elements have been rounded up and they have been booked under stringent section। ਉਹ ਜ਼ਿਆਦਾ ਜਲਦੀ ਅ, ਜੋ ਹੈ ਬਾਹਰ ਵਾਪਸ ਆਉਣ 'ਚ ਹੋ ਪਾਣ। ਅ, ਜੀ, Faridkot ਪੁਲਿਸ ਨੇ ਮੌਕ ਡਰਿਲਸ ਕਰਾਈ ਹੈਗੀ ਤਾਂ ਕਿ ਸਾਡੀ ਇੱਕ ਪ੍ਰੋਪਰ ਪ੍ਰੀਪੇਅਰਡਨੈਸ ਰਹੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਾਬਾ ਫਰੀਦ ਮੇਲੇ ਵਿੱਚ ਹਰ ਵਾਰ ਹੁੱਲੜਬਾਜ਼ ਆਉਂਦੇ ਆ ਤੇ ਉਹ ਜੁੱਤੀਆਂ ਵੀ ਖਾਂਦੇ ਆ, ਡਾਂਗਾਂ ਵੀ ਖਾਂਦੇ ਆ ਤੇ ਮੇਲਾ ਦੇਖਣ ਆਏ ਲੋਕਾਂ ਦਾ ਸਵਾਦ ਵੀ ਖਰਾਬ ਕਰਦੇ ਆ। ਪਰ ਇਸ ਵਾਰੀ Faridkot ਪੁਲਿਸ ਨੇ ਕੁਝ ਅਜਿਹੀ ਤਿਆਰੀ ਕੀਤੀ ਹੋਈ ਆ ਕਿ ਤਿਆਰੀ ਦੇਖ ਕੇ ਲੱਗਦਾ ਕਿ ਪੁਲਿਸ ਇਸ ਵਾਰੀ ਹੁੱਲੜਬਾਜ਼ਾਂ ਨੂੰ ਦਬੋਚਣ ਵਿੱਚ ਬਹੁਤ ਸਮਾਂ ਨਹੀਂ ਦੇ ਫੋਰ ਨਾਲ ਹੀ ਉਹਨਾਂ। ਇਸ ਸੰਬੰਧੀ ਪੁਲਿਸ ਨੇ ਬੜੀਆਂ ਸਖਤ ਕਿ ਜੇ ਐਮਰਜੈਂਸੀ ਆ ਜਾਂਦੀ ਹੈ ਜਾਂ ਜਿਹੜੇ ਮੇਲੇ ਦੇ ਰੰਗਾਂ ਵਿੱਚ ਭੰਗ ਪਾ ਸਕਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਕਾਬੂ ਕਰਨਾ। ਉਹਨਾਂ ਮੌਕ ਡਰਿੱਲਾਂ ਦੇ ਵਿੱਚ ਪੁਲਿਸ ਨੂੰ ਗਿਆ ਹੈ ਕਿ ਇਸ ਤਰ੍ਹਾਂ ਦੇ ਕਿਸ ਤਰ੍ਹਾਂ ਨਜਿੱਠਿਆ ਜਾਣਾ ਹੈ ਤੇ ਜਿਸ ਤਰ੍ਹਾਂ ਦੇ ਨਾਲ, ਤੇ ਜੇ ਇਸੇ ਤਰ੍ਹਾਂ ਹੀ ਪੁਲਿਸ ਚੌਕਸ ਰਹੀ ਤਾਂ ਹੁੱਲ ਤੇ ਮੇਲੇ ਦੇ ਰੰਗ ਵਿੱਚ ਭੰਗ ਪਾਉਣ ਵਾਲਿਆਂ ਹੋ ਕੇ ਮੇਲੇ ਵਿੱਚ ਆਉਣਾ ਪਊਗਾ। ਤੇ ਪੁਲਿਸ ਨੂੰ ਵੀ ਅਪੀਲ ਕਰ ਕਿ ਚੌਕਸ ਰਵੇ ਤੇ ਇਹਨਾਂ ਫੋਰਾ ਲਾਵੇ, ਟਾਈਮ ਨਾ ਲਾਵੇ, ਤਾਂ ਕਿ ਬਾਕੀ ਲੋਕਾਂ ਦਾ ਖਰਾਬ ਨਾ ਹੋਵੇ। ਕਿਸ ਤਰ੍ਹਾਂ ਦੀਆਂ ਹੋਈਆਂ ਤਿਆਰੀਆਂ, ਕੀ ਕੁਝ ਕੀਤਾ ਜਾਣਾ, ਸਾਰੀ ਜਾਣਕਾਰੀ ਲੈਂਦੇ ਹਾਂ Faridkot ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਤੋਂ।
ਜੀ, ਮੈਂ Faridkot ਅ, ਪੁਲਿਸ ਦੀ ਸਾਡੀ ਪੂਰੀ ਤਿਆਰੀ ਹੈਗੀ ਤੇ ਅਸੀਂ ਆਪਣੇ ਆਪ ਨੂੰ ਬਹੁਤ ਅ, ਭਾਗਸ਼ਾਲੀ ਸਮਝਦੇ ਹਾਂ ਕਿ Faridkot ਅ, ਵਿਖੇ ਇਸ ਅ, ਇਹ ਜਿਹੜਾ ਬਾਬਾ ਫਰੀਦ ਦਾ ਆਗਮਨ ਪੁਰਬ ਹੈ, ਉਹ 'ਚ ਸਾਨੂੰ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਿਆ। ਸੋ ਇਹਦੇ ਵਿੱਚ ਸਾਡੀ ਤਿਆਰੀਆਂ 'ਚ ਬਾਹਰੋਂ ਅਸੀਂ ਟੋਟਲ ਕਾਫੀ ਆਉਣਗੇ ਤੇ ਟੋਟਲ ਕੁੱਲ ਨਫਰੀ ਮਿਲਾ ਸੌ ਮੁਲਾਜ਼ਮ ਇਸ ਡਿਊਟੀ 'ਚ ਲੱਗੂਗਾ ਤੇ ਚਾਰ ਇਹਦੇ ਵਿੱਚ ਐਸਪੀ ਰੈਂਕ ਆਫੀਸਰਸ ਹੋਣਗੇ, ਗਿਆਰਾਂ ਡੀਐਸਪੀ ਰੈਂਕ ਆਫੀਸਰਸ ਹੋਣਗੇ ਔਰ ਸਾਡੀ ਪ੍ਰੋਪਰ ਡਾਇਵਰਜਨ ਪਲਾਨਸ ਵੀ ਰੈਡੀ ਨੇ। ਅਸੀਂ ਇੱਕ ਇਨਰ ਡਾਇਵਰਜਨ ਪਲਾਨ ਤੇ ਆਊਟਰ ਡਾਇਵਰਜਨ ਪਲਾਨ ਰੈਡੀ ਕੀਤਾ ਹੋਇਆ ਹੈ, ਪਾਰਕਿੰਗ ਸਪੌਟਸ ਆਇਡੈਂਟੀਫਾਈਡ ਔਰ ਸਿਵਲ ਕੱਪੜਿਆਂ 'ਚ ਸਾਡੇ ਮੁਲਾਜ਼ਮਾਂ ਦੀ ਅਸੀਂ ਤੈਨਾਤੀ ਇਸ ਵਾਰ ਕਰਨਗੇ, ਤਾਂ ਕਿ ਜਿਹੜੇ ਅ, ਬੰਦੇ ਅਗਰ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਅਸੀਂ ਸਪੌਟਰਸ ਉਹਨੂੰ ਕਹਿੰਦੇ ਹਾਂ, ਨੂੰ ਆਈਡੈਂਟੀਫਾਈ ਕਰਕੇ ਅਸੀਂ ਇਮੀਡੀਏਟਲੀ ਉਹਨੂੰ ਅੰਦਰ ਭੇਜਾਂਗੇ। ਇਸ ਤੋਂ ਇਲਾਵਾ ਆਜ ਸੇ ਫਰਮ ਟੁਡੇ ਔਨਵਰਡਸ ਅਸੀਂ ਇੱਕ ਸ਼ਹਿਰ ਦੀ ਪ੍ਰੋਪਰ ਨਾਕਾਬੰਦੀ ਸਟਾਰਟ।